ਇਹ ਕੇਂਦਰ ਦੀਆਂ ਰਾਜ ਸਰਕਾਰਾਂ ਸਾਡੀ ਦਾਨ ਦੀ ਕਿਰਤ ਕਮਾਈ ਦੀ ਕਦਰ ਨਹੀਂ ਕਰਦੀਆਂ। ਸਾਡੇ ਜਿਹੜੇ ਆ ਸੰਘਰਸ਼ ਕਮੇਟੀ ਦੇ ਸੀਨੀਅਰ ਆਗੂ ਸੀ, ਉਹਨਾਂ ਦੀਆਂ ਚਾਰ ਚਾਰ ਪੀੜ੍ਹੀਆਂ ਖੇਤੀ ਨਾਲ ਸੰਬੰਧਿਤ ਆ। ਉਹਨਾਂ ਇਹ ਸਾਬਤ ਕੀਤਾ ਵੀ ਇਹਨਾਂ 'ਚ ਆਹ ਕਾਲਾ ਆ, ਸਾਨੂੰ ਤੁਹਾਡੇ ਫਾਰਮਾਂ ਦੀ ਲੋੜ ਨਹੀਂ ਆ। ਜਿਹੜੀ ਰਾਜਨੀਤਿਕ ਪਾਰਟੀਆਂ ਨਾ, ਬੇੜਾ ਇਹਨਾਂ ਸਾਡਾ ਗਰਕ ਕੀਤਾ। ਇਹ ਰਾਜਨੀਤਿਕ ਲੋਕ ਸਾਡੀ ਹੱਕ ਦੀ ਕਮਾਈ ਨੂੰ ਲੁੱਟਣ ਲਏ। ਇਹ ਜਿਹੜੀ ਕੇਂਦਰ ਸਰਕਾਰ ਆ ਨਾ, ਮੀਣੀ ਅੰਨ੍ਹੀਆਂ ਬੋਲੀਆਂ ਸਰਕਾਰਾਂ, ਇਹਨਾਂ ਨੂੰ ਜਿੰਨਾ ਚਿਰ ਚੂੰਢੀ ਵੱਢੀਏ ਨਾ, ਫੇਰ ਇਹ ਉੱਠਦੇ ਆ। ਸ਼ਾਇਦ ਹੋ ਸਕਦਾ ਭਰ ਕੇ ਉਹਨੂੰ ਡਰ ਪੈ ਜੇ ਵੀ ਹੁਣ ਮੇਰੇ ਜਿਹੜੀ ਕੁਰਸੀ ਆ, ਉਹਦੀਆਂ ਬਾਹੀਆਂ ਹਿੱਲਣ ਡਹਿ ਪਈਆਂ, ਚੂਲਾਂ ਢਿੱਲੀਆਂ ਕਰ ਦੇਣੀਆਂ ਇਹਨਾਂ। ਹਰਿਆਣਾ ਸਰਕਾਰੇ, ਤੇਰਾ ਹੰਕਾਰ ਪਹਿਲੋਂ ਤੋੜਿਆ ਸੀ, ਤੈਨੂੰ ਭੁੱਲ ਗਿਆ ਹੋਣਾ। ਤੂੰ ਝੂਠੀ ਸਰਕਾਰ ਆ, ਤੈਨੂੰ ਸਰਕਾਰ ਦਾ ਹੰਕਾਰ ਆ, ਐਰਕੀ ਵੀ ਤੇਰਾ ਹੰਕਾਰ ਟੁੱਟੇਗਾ। 75 ਸਾਲ ਹੋ ਗਏ ਆਜ਼ਾਦੀ ਮਿਲੀ ਨੂੰ, ਉਸ ਆਜ਼ਾਦੀ ਦਾ ਨਿੱਘ ਲੈਣ ਲਈ ਅਸੀਂ ਤਰਸ ਰਹੇ, ਅੱਜ ਤਰਸ ਰਹੇ, 75 ਸਾਲ ਬਾਅਦ ਵੀ ਤਰਸਦੇ। ਜਿਹੜੇ ਅਡਾਨੀ ਤੇ ਅੰਬਾਨੀ ਆ ਨਾ, ਉਹਨਾਂ ਕੋਲ ਕੰਜਰ ਲੈਂਦੇ ਫੰਡ ਇਲੈਕਸ਼ਨ ਵਾਸਤੇ। ਉਹ ਇਲੈਕਸ਼ਨ ਵਾਸਤੇ ਸਾਡੇ ਗਰੀਬ ਆਦਮੀਆਂ ਨੂੰ ਲਾਲਚ ਦੇ ਕੇ ਤੇ ਸਾਡਾ ਜਿਹੜਾ ਉਹ ਪਾਣੀ ਫੇਰ ਦਿੰਦੇ ਸਾਡੀਆਂ ਮੰਗਾਂ।
ਦਿੱਲੀ ਵਾਸਤੇ ਕਿਸਾਨਾਂ ਦਾ ਕਾਫਲਾ ਦੁਬਾਰਾ ਤੁਰ ਚੁੱਕਿਆ ਆ ਔਰ ਕਿਸਾਨ ਲਗਾਤਾਰ ਹੁੰਮ ਹੁਮਾ ਕੇ ਦੁਬਾਰਾ ਆਪਣੀਆਂ ਮੰਗਾਂ ਮਨਵਾਉਣ ਵਾਸਤੇ ਨਿਕਲ ਪਏ ਨੇ। ਰਸਤੇ ਦੇ ਵਿੱਚ ਵੱਖ-ਵੱਖ ਥਾਵਾਂ ਤੇ ਰੁਕਣਗੇ ਜ਼ਰੂਰ ਔਰ ਉੱਥੇ ਜਾ ਕੇ ਉਹਨਾਂ ਦੇ ਵੱਲੋਂ ਮੀਟਿੰਗਸ ਵੀ ਹੋਣਗੀਆਂ, ਪਰ ਦਿੱਲੀ ਦੀ ਵਾਟ ਜਿਹੜੀ ਆ ਉਹ ਛੇਤੀ ਪੂਰੀ ਕਰਨ ਨੂੰ ਤਿਆਰ ਨੇ ਕਿਸਾਨ। ਹੁਣੀ ਹਾਲ ਹੀ ਦੇ ਵਿੱਚ ਇੱਕ ਇਹੋ ਜਿਹੇ ਬਜ਼ੁਰਗ ਮਿਲੇ ਨੇ, ਖਾਸ ਕਰਕੇ ਜਿਨ੍ਹਾਂ ਨਾਲ ਤੁਹਾਨੂੰ ਮਿਲਾਣਾ ਬਹੁਤ ਜ਼ਰੂਰੀ ਸੀ। ਆਪਣੇ ਆਪ ਨੂੰ ਉਹ ਸਕੂਲ ਦਾ ਟੀਚਰ ਦੱਸਦੇ ਨੇ, ਸਾਬਕਾ ਟੀਚਰ, ਸਾਬਕਾ ਮਾਸਟਰ ਰਹਿ ਚੁੱਕੇ ਨੇ, ਬਜ਼ੁਰਗ ਨੇ ਔਰ ਉਹ ਹੁਣ ਇਸ ਅੰਦੋਲਨ ਦੇ ਵਿੱਚ ਸ਼ਿਰਕਤ ਕਰ ਚੁੱਕੇ ਨੇ, ਉਹ ਆ ਚੁੱਕੇ ਨੇ ਔਰ ਉਹਨਾਂ ਦੇ ਕੁਝ ਵਿਚਾਰ ਜਿਹੜੇ ਤੁਹਾਨੂੰ ਦੱਸਣੇ ਬਹੁਤ ਜ਼ਰੂਰੀ ਆ। ਆਓ ਉਹਨਾਂ ਨਾਲ ਮਿਲਦੇ ਹਾਂ, ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਉਹ ਕੌਣ ਨੇ ਔਰ ਪਿਛਲੇ ਅੰਦੋਲਨ ਬਾਰੇ, ਹੁਣ ਦੇ ਅੰਦੋਲਨ ਬਾਰੇ ਉਹਨਾਂ ਦਾ ਕੀ ਕਹਿਣਾ। ਸਾਡੇ ਨਾਲ ਬਾਬਾ ਜੀ ਮੌਜੂਦ। ਬਾਬਾ ਜੀ, ਹੁਣ ਦੁਬਾਰਾ ਲੋੜ ਪੈ ਗਈ ਹੈ ਕਿਸਾਨੀ ਕਾਨੂੰਨਾਂ ਨੂੰ ਰੱਦ ਕਰਾਉਣ ਦੀ, ਕੀ ਲੋੜ ਪੈ ਗਈ? ਪਿਛਲੀ ਵਾਰ ਨਹੀਂ ਸੀ ਹੋਈ?
ਨਹੀਂ ਸਰ ਜੀ, ਗੱਲ ਇਹ ਆ, ਅਸੀਂ ਆ ਜਿੰਨੀ ਸੰਗਤ ਆ ਨਾ, ਬਾਬਾ ਸੋਹਣ ਸਿੰਘ ਜੀ ਭਕਨਾ ਦੇ ਪਿੰਡ ਤੋਂ ਆ। ਬਿਲਕੁਲ। ਜਿਨ੍ਹਾਂ ਨੇ ਆਪਣੀ ਸਾਰੀ ਜ਼ਿੰਦਗੀ ਜਿਹੜੀ ਆ ਨਾ, ਦੋ ਹਿੱਸੇ ਜੇਲ੍ਹ 'ਚ ਕੱਟੀ ਆ। ਹਾਂਜੀ। ਜਦੋਂ ਅਸੀਂ ਗੁਲਾਮ ਸਾਂ, ਉਸ ਗੁਲਾਮੀ ਦੀਆਂ ਜੰਜੀਰਾਂ ਕੱਟਣ ਵਾਸਤੇ ਉਹਨਾਂ ਅੰਗਰੇਜ਼ਾਂ ਦੇ ਦੰਦ ਖੱਟੇ ਕੀਤੇ, ਕੁਰਬਾਨੀਆਂ ਕਰਕੇ ਅੰਗਰੇਜ਼ਾਂ ਨੂੰ ਮਜਬੂਰ ਕਰਤਾ ਵੀ ਭਾਰਤ ਛੱਡ ਦਿਓ। ਅਸੀਂ ਉਸ ਪਿੰਡ ਦੇ ਵਸਨੀਕ ਆ। ਲੋੜ ਇਸ ਕਰਕੇ ਪਈ, ਵੇਖੋ, ਕਾਲੇ ਕਾਨੂੰਨ ਕਿਹਦੇ ਵਾਸਤੇ? ਕਿਸਾਨਾਂ ਵਾਸਤੇ। ਅਸੀਂ ਆਪਣਾ ਢਿੱਡ ਭਰਦੇ ਹਾਂ, ਸਾਰੇ ਦੇਸ਼ ਵਾਸਤੇ ਅੰਨ ਪੈਦਾ ਕਰਕੇ ਉਹਨਾਂ ਦਾ ਢਿੱਡ ਭਰਦੇ ਹਾਂ, ਆਪਣੀ ਦਹਾਂ ਨਹੁੰ ਦੀ ਕਿਰਤ ਕਮਾਈ ਕਰਦੇ ਹਾਂ। ਲੇਕਿਨ ਇਹ ਕੇਂਦਰ ਦੀਆਂ ਰਾਜ ਸਰਕਾਰਾਂ ਸਾਡੀ ਦਹਾਂ ਨਹੁੰ ਦੀ ਕਿਰਤ ਕਮਾਈ ਦੀ ਕਦਰ ਨਹੀਂ ਕਰਦੀਆਂ। ਸਾਡੀ ਲੁੱਟ ਖਸੁੱਟ ਕਰਕੇ ਸਭ ਕੁਝ ਸਰਮਾਏਦਾਰ ਪਾਰਟੀ, ਵਪਾਰੀ ਵਰਗ ਨੂੰ ਦੇਈ ਜਾਂਦੀਆਂ। ਸਾਡੀ ਇਹ ਮੰਗ ਸੀ। ਅੱਛਾ, ਇਹ ਜਿਹੜੇ ਤੁਸੀਂ ਨੇ ਲੋੜ ਕਿਉਂ ਪਈ, ਇਹ ਆਂਦੇ ਸੀ ਦੱਸੋ ਵੀ ਕਾਲੇ ਕਾਨੂੰਨ ਕੀ ਆ। ਸਾਡੇ ਜਿਹੜੇ ਆ ਸੰਘਰਸ਼ ਕਮੇਟੀ ਦੇ ਸੀਨੀਅਰ ਆਗੂ ਸੀ, ਉਹਨਾਂ ਦੀਆਂ ਚਾਰ ਚਾਰ ਪੀੜ੍ਹੀਆਂ ਖੇਤੀ ਨਾਲ ਸੰਬੰਧਿਤ ਆ। ਉਹਨਾਂ ਇਹ ਸਾਬਤ ਕੀਤਾ ਵੀ ਇਹਨਾਂ 'ਚ ਆਹ ਕਾਲਾ ਆ, ਸਾਨੂੰ ਤੁਹਾਡੇ ਫਾਰਮਾਂ ਦੀ ਲੋੜ ਨਹੀਂ ਆ। ਅਸੀਂ ਜੇ ਸਾਡੀ ਵਿਗਾ ਆ, ਕਿੱਲਾ ਆ, ਦੋ, ਸਾਨੂੰ ਉਹਦੇ ਨਾਲ ਹੀ ਭਾਗ ਆ। ਅਸੀਂ ਆਪਣੀ ਦਹਾਂ ਨਹੁੰ ਦੀ ਕਿਰਤ ਕਰਦੇ ਆ, ਕਮਾਈ ਕਰਦੇ ਆ, ਸਾਨੂੰ ਕਮਾਈ ਕਰਨ ਦਿਓ, ਸਾਡੀ ਕਮਾਈ ਦਾ ਮੁੱਲ ਸਾਨੂੰ ਦਿਓ। ਆਹ ਗੱਲ ਸੀ। ਅੱਛਾ, ਮਜਬੂਰ ਹੋ ਗਏ, ਸਾਨੂੰ ਲਾਰਾ ਲਾਤਾ ਵੀ ਚੰਗਾ ਕਰ ਦਿੰਦੇ ਆ, ਕਰ ਦਿੰਦੇ ਆ। ਇੱਕ ਮਾਫ ਕਰਨਾ ਇਲੈਕਸ਼ਨ ਦਾ ਸਿਆਪਾ ਹੈ, ਜਿਹੜੀ ਰਾਜਨੀਤਿਕ ਪਾਰਟੀਆਂ ਨੇ ਬੇੜਾ ਇਹਨਾਂ ਸਾਡਾ ਗਰਕ ਕੀਤਾ, ਕਿਉਂਕਿ ਇਹਨਾਂ ਨੂੰ ਆਪਣੀਆਂ ਕੁਰਸੀ ਦੀ ਭੁੱਖ ਆ। ਸਾਨੂੰ ਇਹ ਜਿਹੜੀ ਜਮਾਤ ਹੈ ਨਾ, ਮਜ਼ਦੂਰ ਕਿਸਾਨ ਜਮਾਤ, ਇਹਨਾਂ ਨੂੰ ਕੋਈ ਭੁੱਖ ਨਹੀਂ। ਇਹਦੇ ਸਿਰਫ ਆਪਣੇ ਹੱਕ ਆ, ਆਪਣੀਆਂ ਜਾਇਜ਼ ਮੰਗਾਂ ਲਈ ਸੰਘਰਸ਼ ਕਰਦੇ। ਇਹਨਾਂ ਮਜਬੂਰ ਆਖਤਾ, ਉਹ ਵਾਅਦਾ ਕਰਤਾ, ਉਹ ਲੀਡਰ ਸਾਡੇ ਵੀ ਆ ਗਏ, ਭਾਵੇਂ ਵੀ ਚੰਗਾ ਚੰਗਾ ਚਲੀਏ ਚਲੀਏ। ਹੁਣ ਜਦੋਂ ਸਮਾਂ ਲੰਘ ਗਿਆ, ਜਦੋਂ ਉਹ ਅਸੀਂ ਫਸਲ ਵੇਚਣ ਜਾਂਦੇ, ਮੰਡੀਆਂ ਜਾਂਦੇ ਆ, ਤੇ ਸਾਡੇ ਨਾਲ ਧੋਖਾ ਹੋ ਗਿਆ, ਸਾਡੇ ਨਾਲ ਠੱਗੀ ਹੋ ਗਈ। ਅਸੀਂ ਫੇਰ ਆਪਣੀ ਇਸ ਕਿਸਾਨ ਮਜ਼ਦੂਰ ਜਮਾਤ ਨੂੰ ਲਾਮਬੱਧ ਕੀਤਾ ਵੀ ਇਹਦੇ ਵਾਸਤੇ ਅੰਦੋਲਨ ਨੰਬਰ 2 ਉਸੇ ਤਰ੍ਹਾਂ ਸਾਨੂੰ ਕਰਨਾ ਪੈਣਾ। ਤਾਂ ਕਰਕੇ ਅਸੀਂ ਵੱਖ-ਵੱਖ ਜ਼ੋਨਾਂ 'ਚ ਕਮੇਟੀਆਂ, ਉਹਨਾਂ ਨਾਲ ਮੀਟਿੰਗਾਂ ਕਰਕੇ ਵਿਉਂਤਬੰਦੀ ਕੀਤੀ ਤੇ 13 ਦੀ ਜਿਹੜੀ ਆਪਣੀ ਹਾਈ ਕਮਾਂਡ ਜਿਹੜੀ ਆ, ਉਹਨਾਂ ਵੱਲੋਂ ਜਿਹੜੀ ਕਾਲ ਆਈ ਆ, ਉਹਦੇ ਸਬੰਧ ਵਿੱਚ ਅਸੀਂ ਸਾਰਾ ਪ੍ਰੋਗਰਾਮ ਉਲੀਕ ਕੇ ਕੱਲ੍ਹ ਗੁਰਦੁਆਰਾ ਸਾਹਿਬ ਇੱਕ ਸਾਰੇ ਅਰਦਾਸਾਂ ਕਰਕੇ ਤੇ ਅੱਜ ਅਸੀਂ ਕੂਚ ਕਰ ਰਹੇ ਹਾਂ। ਇਹ ਲੋੜ ਸਾਡੀ ਤਾਂ ਪਈ, ਅਸੀਂ ਅਰਦਾਸ ਕਰਕੇ, ਹੇ ਵਾਹਿਗੁਰੂ ਅਕਾਲ ਪੁਰਖ, ਅਸੀਂ ਕੋਈ ਨਜਾਇਜ਼ ਤੇ ਕਰਦੇ ਨਹੀਂ ਹਾਂ। ਇਹ ਰਾਜਨੀਤਿਕ ਲੋਕ ਸਾਡੀ ਹੱਕ ਦੀ ਕਮਾਈ ਨੂੰ ਲੁੱਟਣ ਲਏ ਤੇ ਇਹਨੂੰ ਮਾਫ ਕਰਨ ਸਾਨੂੰ, ਸਾਡੀ ਕਮਾਈ, ਸਾਡਾ ਹੱਕ ਦੇ ਦੇਣ। ਅਸੀਂ ਕੋਈ ਕਿਸੇ ਦਾ ਨਹੀਂ ਮੰਗਦੇ, ਨਾ ਕਿਸੇ ਕੋਲੋਂ ਖੋਹਨੇ ਆ। ਹਾਂ, ਇੱਕ ਗੱਲ ਜ਼ਰੂਰ ਆ, ਸਾਡਾ ਇਤਿਹਾਸ ਬੜਾ ਤਗੜਾ ਆ। ਸਾਨੂੰ ਉਸ ਗੁਰੂ ਮਹਾਰਾਜ ਨੇ ਆਪਣੇ ਹੱਕ ਲੈਣ ਲਈ ਤਾਕਤ ਬਖਸ਼ੀ ਆ।
ਉਸ ਗੁਰੂ ਮਹਾਰਾਜ ਨੇ ਆਖਿਆ ਵੀ ਹੱਕ ਮੰਗਿਆ ਨਹੀਂ ਜੇ ਮਿਲਦੇ। ਇਹ ਜਿਹੜੀ ਕੇਂਦਰ ਸਰਕਾਰ ਆ ਨਾ, ਮੀਣੀ ਅੰਨੀਆਂ ਬੋਲੀਆਂ ਸਰਕਾਰਾਂ, ਇਹਨਾਂ ਨੂੰ ਜਿੰਨਾ ਚਿਰ ਚੁੰਡੀ ਵੱਢੀਏ ਨਾ, ਮਗਰੋਂ ਫਾਨਾ ਚਾੜੀਏ ਨਾ, ਤਾਂ ਫੇਰ ਇਹ ਉੱਠਦੇ ਆ, ਫੇਰ ਇਹਨਾਂ ਨੂੰ ਪਤਾ ਲੱਗ। ਹੁਣ ਕੱਲ ਦਾ ਪ੍ਰੋਗਰਾਮ ਹੈ, ਵੇਖੋ 2.5 ਕਿਲੋਮੀਟਰ ਲੰਬਾ ਸਿਰਫ ਅੰਮ੍ਰਿਤਸਰ ਜ਼ਿਲ੍ਹੇ ਦਾ ਐਡਾ ਵੱਡਾ ਕਾਫਲਾ, ਤੇ ਰਾਤ ਦੀ ਮੋਦੀ ਦੇ ਢਿੱਡ 'ਚ ਗੁਰਲ ਗੁਰਲ ਹੋਣ ਡਈ ਜੇ, ਤੇ ਸ਼ਾਇਦ ਹੋ ਸਕਦਾ ਭਰ ਕੇ ਉਹਨੂੰ ਡਰ ਪੈ ਜੇ ਵੀ ਹੁਣ ਮੇਰੇ ਜਿਹੜੀ ਕੁਰਸੀ ਆ ਉਹਦੀਆਂ ਬਾਹੀਆਂ ਹਿੱਲਣ ਡੈ ਪਈਆਂ, ਚੂਲਾਂ ਢਿੱਲੀਆਂ ਕਰ ਦੇਣੀਆਂ ਇਹਨਾਂ। ਉਹਨੇ ਫੇਰ ਮਜਬੂਰ ਹੋ ਕੇ ਸਾਡੇ ਨਾਲ ਗੱਲਬਾਤ ਕਰਨੀ। ਵੇਖ ਪੁੱਤ, ਸਾਡਾ ਤੇ ਹੱਕ ਆ, ਇਹਦੇ ਵਾਸਤੇ ਮੀਟਿੰਗ ਦੀ ਕੀ ਲੋੜ ਆ? ਜਿਹੜੀ ਸਾਡੀ ਚੀਜ਼ ਆ ਸਾਨੂੰ ਉਹ ਚਾਹੀਦੀ ਆ ਤੇ ਉਹ ਦੇ। ਅਸੀਂ ਇਹੋ ਜਿਹੇ ਕਾਨੂੰਨਾਂ ਨੂੰ ਕੀ ਕਰਨਾ? ਸਾਨੂੰ ਤੇ ਸਿਰਫ ਆਪਣੀ ਹੱਕ ਦੀ ਜਿਹੜੀ ਕਮਾਈ ਆ ਉਹਦੀ ਕਦਰ ਕਰੋ ਬਸ।
ਪਰ ਬਾਬਾ ਜੀ, ਉੱਥੇ ਜਦੋਂ ਜਾਣਾ ਆ ਅੱਗੇ, ਭਾਵੇਂ ਹਰਿਆਣਾ ਹੋਵੇ, ਦਿੱਲੀ ਹੋਵੇ, ਇਹਨਾਂ ਨੇ ਤਾਂ ਬੰਦੋਬਸਤ ਵੱਡੇ ਕੀਤੇ ਦੇ ਨੇ, ਕਿੱਲ ਗੱਡੇ ਦੇ ਨੇ।
ਉਹ ਪੁੱਤ, ਉਸ ਗੁਰੂ ਦੀ ਕਿਰਪਾ ਚਾਹੀਦੀ ਆ, ਭਾਵੇਂ ਜਿੱਡੇ ਮਰਜ਼ੀ ਹੋਣ।
ਹਾਂ ਹਾਂ
ਅੱਗੇ ਮੈਂ ਪਰਸੋਂ ਨੋਟ ਲਿਖਿਆ, ਸਾਡੇ ਇੱਥੇ ਬੰਦਿਆਂ ਨੇ ਪਾਇਆ, ਪਤਾ ਨਹੀਂ ਪਹੁੰਚਿਆ ਕਿ ਨਹੀਂ ਪਹੁੰਚਿਆ। ਉਹਦੇ 'ਚ ਲਿਖਿਆ, ਹਰਿਆਣਾ ਸਰਕਾਰੇ ਤੇਰਾ ਹੰਕਾਰ ਪਹਿਲੋਂ ਤੋੜਿਆ ਸੀ, ਤੈਨੂੰ ਭੁੱਲ ਗਿਆ ਹੋਣਾ, ਤੂੰ ਝੂਠੀ ਸਰਕਾਰ ਆ, ਤੈਨੂੰ ਸਰਕਾਰ ਦਾ ਹੰਕਾਰ ਆ, ਐਰਕੀ ਵੀ ਤੇਰਾ ਹੰਕਾਰ ਟੁੱਟੇਗਾ।
ਹਾਂ, ਅੱਛਾ, ਹਾਂ
ਕੋਈ ਭਾਵੇਂ ਜਿੱਡੇ ਮਰਜ਼ੀ ਪਰਬਤ ਲਾ ਦੇ, ਉਸ ਵਾਹਿਗੁਰੂ ਦੀ ਕਿਰਪਾ ਆ।
ਹਾਂ ਹਾਂ,
ਇਹ ਜਿਹੜੀ ਜਮਾਤ ਆ ਨਾ ਮਜ਼ਦੂਰ, ਇਹ ਤੇ ਕਿਰਪਾ, ਇਹ ਵੱਡੇ ਵੱਡੇ ਪਹਾੜ ਵੀ ਢਾਉਣ ਦੇ ਯੋਗ ਆ, ਇਹਦੇ ਕੋਲ ਸਮਰੱਥ ਤਾਕਤ ਆ।
ਵਾਹ ਵਾਹ,
ਬਸ ਇਹ ਤਾਕਤ ਨੇ ਸਭ ਕੁਝ ਸਾਫ਼ ਕਰ ਦੇਣਾ।
ਬਿਲਕੁਲ ਇਹੀ ਉਮੀਦ ਹੈ ਕਿ ਇਦਾਂ ਹੀ ਹੋਵੇ।
ਜਿਹੜਾ ਇਰਾਦਾ ਆ, ਵੇਖੋ ਨੀਤ ਸਾਫ਼ ਆ, ਕੋਈ ਲਾਲਚ ਨਹੀਂ, ਕੋਈ ਕੁਰਸੀ ਨਹੀਂ। ਇਹਨਾਂ ਲੋਕਾਂ ਨੂੰ ਲਾਲਚ ਆ ਕੁਰਸੀਆਂ ਦਾ। ਇਹ ਰਾਜਨੀਤਿਕ ਬੇਟੀਆਂ ਸਾਡੇ ਭੱਠੇ ਬੈਠੀਆਂ। ਪੁੱਤ ਮਾਫ ਕਰਨਾ, 75 ਸਾਲ ਹੋ ਗਏ ਆਜ਼ਾਦੀ ਮਿਲੀ ਨੂੰ, ਉਸ ਆਜ਼ਾਦੀ ਦਾ ਨਿੱਘ ਲੈਣ ਲਈ ਅਸੀਂ ਤਰਸ ਰਹੇ, ਅੱਜ ਤਰਸ ਰਹੇ, 75 ਸਾਲ ਬਾਅਦ ਵੀ ਤਰਸਦੇ। ਤੇ ਉਸ ਆਜ਼ਾਦੀ 'ਚ ਸਭ ਤੋਂ ਵੱਡਾ ਹਿੱਸਾ ਸਾਡਾ, ਅਸੀਂ ਕੁਰਬਾਨੀਆਂ ਕੀਤੀਆਂ ਸਭ ਤੋਂ ਵੱਧ ਪੰਜਾਬ ਨੇ। ਤੁਹਾਨੂੰ ਮੈਂ ਦੱਸਿਆ ਜਿਸ ਪਿੰਡ ਦੇ ਅਸੀਂ ਆ, ਬਾਬਾ ਸੋਹਣ ਸਿੰਘ ਭਕਨਾ, ਸਭ ਤੋਂ ਵੱਧ। ਇਹ ਕਿਤੇ ਗਾਂਧੀ ਦੇ ਚਰਖੇ ਨਾਲ ਨਹੀਂ ਆਜ਼ਾਦੀ ਆ ਗਈ। ਸੋਹਣ ਸਿੰਘ ਭਕਨਾ, ਭਗਤ ਸਿੰਘ ਵਰਗੇ, ਰਾਜਗੁਰੂ ਸੁਖਦੇਵ ਸਿੰਘ ਵਰਗੇ ਲੀਡਰਾਂ ਨੇ ਇਸ ਸਰਕਾਰ ਦੇ, ਇਸ ਅੰਗਰੇਜ਼ ਸਰਕਾਰ ਨੂੰ ਭਾਜੜਾਂ ਪਾਤੀਆਂ ਤਾਂ ਆਜ਼ਾਦੀ ਮਿਲੀ। ਇਹ ਪੋਲੇ ਪੈਰੀ ਨਹੀਂ। ਹੁਣ ਵੀ ਇਹ ਜਿਹੜੀਆਂ ਕੇਂਦਰ ਦੀਆਂ ਮਾੜੀਆਂ ਨੀਤੀ ਮਾੜੀ ਜਿਨ੍ਹਾਂ ਦੀ, ਇਹ ਲੋਟੂ ਸਰਕਾਰ ਨੇ ਓਨਾ ਚਿਰ ਚੈਨ ਨਹੀਂ ਲੈਣਾ ਜਿੰਨਾ ਚਿਰ ਅਸੀਂ ਇਹਨਾਂ ਨੂੰ ਪਾਵਾਂਗੇ ਨਾ।
ਠੀਕ ਹੈ,
ਆਹ ਗੱਲ ਹੈ, ਦ੍ਰਿੜ ਇਰਾਦਾ ਆ ਆਪਣਾ, ਉਸ ਪ੍ਰਮਾਤਮਾ ਦਾ ਆਸਰਾ ਸਾਨੂੰ, ਇਹ ਸੰਗਤ ਆ। ਅਸੀਂ ਕੋਈ ਲਾਲਚ ਥੋੜਾ ਵੀ ਭਲ ਕੇ ਅਸੀਂ ਕੁਰਸੀਆਂ ਲੈਣੀਆਂ, ਅਸੀਂ ਇਲੈਕਸ਼ਨਾਂ ਨਾ, ਆਪਣੇ ਹੱਕ ਆ, ਸਾਡਾ ਹੱਕ ਆ। ਜਦੋਂ ਅਸੀਂ ਆਪਣੀ ਕਮਾਈ ਕਰਦੇ, ਕਿਉਂ ਨਾ ਦਿਓ ਤੁਸੀਂ?
ਬਿਲਕੁਲ,
ਇਹ ਕਰਕੇ ਇਹ ਤੁਸੀਂ ਥੋੜਾ ਜਿਹਾ ਵੇਖੋ, ਬੜਾ ਰੋਲ ਆ।
ਹਾਂ,
ਮੈਂ ਬੜਾ ਲੰਬਾ ਚਿਰ ਆ, ਸਾਰੇ ਮੇਰੇ ਸ਼ਾਗਿਰਦ ਆ, ਪੜ੍ਹਦੇ ਰਹੇ ਆ।
ਇਹ ਸਾਡੇ
ਅਸੀਂ ਨਾ ਇਹ ਜਿਹੜਾ ਮੀਡੀਆ ਨਾ, ਇਹਦੇ ਹੱਥ 'ਚ ਹੁੰਦਾ।
ਅੱਛਾ।
ਜਰਾ ਕੁ ਮਾੜਾ ਕੁ ਐਂ ਨੂੰ ਕਰਦੇ ਤੇ ਉਹ ਸਾਫ਼ ਤਸਵੀਰ ਦੇ ਦਿੰਦੇ ਜੇ। ਜੇ ਮਾੜਾ ਜਿਹਾ ਐਂ ਨੂੰ ਧੁੰਦਲੀ ਹੋ ਜਾਏ, ਸਾਡੀ ਕਦਰ ਨਹੀਂ ਬਣ।
ਅੱਛਾ, ਸੋ ਤੁਸੀਂ ਅਧਿਆਪਕ ਹੋ ਭਲਾ?
ਮੈਂ 25 ਸਾਲ ਤੋਂ ਵੱਧ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਭਕਨਾ ਵਿਖੇ ਨੌਕਰੀ ਕੀਤੀ। ਪੁੱਛ ਆ ਸਾਰੇ, ਬਾਬਾ ਸੋਹਣ ਸਿੰਘ ਭਕਨਾ।
ਅੱਛਾ।
ਉੱਥੇ ਨੌਕਰੀ ਕੀਤੀ ਪਿੰਡ ਦੇ ਸਕੂਲ 'ਚ। ਇਹ ਬੱਚੇ ਮੇਰੇ ਤੇ ਇਹ ਜਿਹੜੇ ਸਾਡੀ ਜਮਾਤ ਹੈ ਨਾ, ਇਹ ਐਡੀ ਲਗਨ, ਮਿਹਨਤ, ਅੰਮ੍ਰਿਤਸਰ ਜ਼ਿਲ੍ਹੇ ਦੇ ਸਾਰਾ ਜਿਹੜਾ ਪਰਿਵਾਰ ਇਹਨਾਂ ਪੈਦਾ ਕੀਤਾ। ਪਿੰਡ ਪਿੰਡ ਜਾ ਕੇ ਉਹ ਲਾਮ ਬੰਦ ਕਰਦੇ ਆ, ਆਪਣੀਆਂ ਮੰਗਾਂ ਬਾਰੇ ਦੱਸਦੇ ਆ ਵੀ ਜੇ ਆਪਾਂ ਇਹ ਨਾ ਕੀਤਾ ਤੇ ਸਾਨੂੰ ਇਹਨਾਂ ਲੁੱਟੂਆਂ ਨੇ ਲੁੱਟ ਲੈਣਾ ਜੇ, ਇਹਨਾਂ ਸਾਡੇ ਤੇ ਸਭ ਕੁਝ ਸਾਡਾ ਲੈ ਜਾਣਾ, ਜ਼ਮੀਨਾਂ ਲਈ ਜਾਂਦੇ ਆ, ਫਾਰਮ ਬਣਾਈ, ਸਾਨੂੰ ਕੀ ਆ? ਸਾਨੂੰ ਜੋ ਮੇਰੇ ਕੋਲ ਆ ਨਾ ਪੁੱਤ, ਮੇਰੀ ਜਾਇਦਾਦ ਥੋੜ੍ਹੀ, ਮੈਨੂੰ ਥੋੜ੍ਹੀ ਨਾ ਪਾਵੇ। ਮੈਂ ਉਹ ਦਹਾਂ ਨਾਲ ਉਹਦੀ ਕਿਰਤ ਮੇਰੀ ਬਰਕਤ ਆ। ਮੈਂ ਕਿਉਂ ਇਹ ਫਾਰਮਾਂ ਨਾਲ ਜਾਂ ਕਿੱਧਰ, ਮੈਂ ਕਿ ਮੈਨੂੰ ਨਹੀਂ ਲੋੜ। ਜਦੋਂ ਸਾਨੂੰ ਲੋੜ ਨਹੀਂ, ਸਾਡੇ ਤੇ ਕਿਉਂ ਥੋਪਦੇ ਜੇ? ਇਹ ਸਰਕਾਰਾਂ ਇਸ ਕਰਕੇ ਥੋਪਦੀਆਂ, ਜਿਹੜੇ ਅਡਾਨੀ ਤੇ ਅੰਬਾਨੀ ਆ ਨਾ, ਉਹਨਾਂ ਕੋਲੋਂ ਕੰਜਰ ਲੈਂਦੇ ਫੰਡ ਇਲੈਕਸ਼ਨ ਵਾਸਤੇ। ਉਹ ਇਲੈਕਸ਼ਨ ਵਾਸਤੇ ਸਾਡੇ ਗਰੀਬ ਆਦਮੀਆਂ ਨੂੰ ਲਾਲਚ ਦੇ ਕੇ ਤੇ ਸਾਡਾ ਜਿਹੜਾ ਉਹ ਪਾਣੀ ਫੇਰ ਦਿੰਦੇ ਸਾਡੀਆਂ ਮੰਗਾਂ। ਆਹ ਗੱਲ ਜੀ।
Subscribe to One India channel and never miss an update.